ਸਿਹਤ ਵਿਭਾਗ ਪੰਜਾਬ ਵੱਲੋਂ ਸਮਾਣਾ ਹਸਪਤਾਲ ਦੇ ਵਿੱਚ ਮਹਿਲਾ ਰੋਗ ਵਿਸ਼ੇਸ਼ੱਗ ਡਾਕਟਰ ਗੁਰਮਨ ਨੂੰ ਦੁਬਾਰਾ ਤੋਂ ਨਿਯੁਕਤ ਕੀਤਾ ਗਿਆ। ਉਹਨਾਂ ਦਾ ਸਵਾਗਤ ਤੁਸੀਂ ਦੇਖ ਰਹੇ ਹੋ, ਫੁੱਲ ਬਰਸਾ ਕੇ ਕਰ ਰਹੇ ਹੈ, ਸਟਾਫ ਕਰ ਰਹੇ ਹੈ ਔਰ ਉਹਨਾਂ ਕੇ ਆਉਣ ਨਾਲ ਜਿਹੜੇ ਇੱਥੇ ਮਹਿਲਾ ਮਰੀਜ਼ ਹੈ ਉਹਨਾਂ ਨੂੰ ਕਾਫੀ ਫਾਇਦਾ ਹੋਵੇਗਾ, ਕਿਉਂਕਿ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਥੇ। ਉਹਨਾਂ ਕੇ ਟਰਾਂਸਫਰ ਦੇ ਬਾਅਦ ਉਹਨਾਂ ਦਾ ਇੰਨਾ ਮਤਲਬ ਕੰਮ ਦੇ ਇੱਥੇ ਜ਼ਰੂਰਤ ਸੀ ਵੀ ਸਿਹਤ ਵਿਭਾਗ ਨੇ ਉਹਨਾਂ ਨੂੰ ਇੱਥੇ ਦੁਬਾਰਾ ਤੋਂ ਨਿਯੁਕਤੀ ਕੀਤੀ ਹੈ। ਗੱਲਬਾਤ ਕਰਦੇ ਹਾਂ।
ਮੈਨੂੰ ਇਹਨਾਂ ਸਾਰਿਆਂ ਨੇ ਬੁਲਾ ਬੁਲਾ ਕੇ, ਮੈਡਮ ਤੁਸੀਂ ਆਉਣਾ, ਜ਼ਰੂਰ ਆਉਣਾ, ਮੇਰੇ ਤੋਂ ਨਾ ਹੋਈ ਨਹੀਂ। ਜਦੋਂ ਮੇਰੇ ਤੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਆਉਣਾ ਚਾਹੁੰਦੇ ਹੋ, ਮੈਂ ਕਿਹਾ ਹਾਂ, ਮੈਨੂੰ ਲਗਾ ਦਿਓ ਵਾਪਸ, ਕਿਉਂਕਿ ਇਹਨਾਂ ਸਾਰਿਆਂ ਦਾ ਇੰਨਾ ਪਿਆਰ ਸੀਗਾ। ਵਾਰੀ ਵਾਰੀ ਮੈਨੂੰ ਸਭ ਕਹਿੰਦੇ ਸੀ, ਮੈਡਮ ਵਾਪਸ ਆਓ, ਵਾਪਸ ਆਓ, ਤੁਹਾਡੇ ਤੋਂ ਬਿਨਾਂ ਬਹੁਤ ਬੁਰਾ ਹਾਲ ਹੋ ਰਿਹਾ ਹਸਪੀਟਲ ਦਾ। ਤੇ ਗਾਇਨੀ ਵਾਲੇ ਪੇਸ਼ੈਂਟਸ ਬਹੁਤ ਜ਼ਿਆਦਾ ਖੱਜਲ ਖੁਆਰ ਹੋਏ ਨੇ ਪਿਛਲੇ ਦਿਨਾਂ 'ਚ, ਬਹੁਤ ਜ਼ਿਆਦਾ ਰੈਫਰ ਹੋਏ ਹੈ। ਮਤਲਬ ਜਿਹੜੇ ਮਹੀਨੇ ਵਿੱਚ ਅਸੀਂ 40 40 ਸਿਜ਼ੇਰੀਅਨ ਕਰਦੇ ਸੀ, 100 150 ਡਿਲੀਵਰੀਆਂ ਕਰਦੇ ਸੀ, ਉਹ ਦੋ ਤਿੰਨ ਸਿਜ਼ੇਰੀਅਨ ਹੀ ਰਹਿ ਗਏ ਸੀਗੇ ਔਰ ਡਿਲੀਵਰੀਆਂ ਵੀ 50 ਦੇ ਆਸ-ਪਾਸ ਹੋ ਗਈਆਂ ਸੀ। ਸੋ ਹੁਣ ਮੈਨੂੰ ਦੁਬਾਰਾ ਲਗਾਇਆ ਹੈ, ਮੈਂ ਆਪਣੀ ਪੂਰੀ ਤਨਦੇਹੀ ਨਾਲ ਫਿਰ ਸੇਵਾ ਤੇ ਆਵਾਂਗੀ, ਕੋਸ਼ਿਸ਼ ਕਰਾਂਗੀ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰਨ ਦੀ ਜਿਹੜੇ ਪੇਸ਼ੈਂਟ ਹੈ।
ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਅਸੀਂ ਬਤਾ ਹੀ ਨਹੀਂ ਸਕਦੇ ਸਰ ਕਿ ਇੰਨੀ ਖੁਸ਼ੀ ਹੋਈ ਹੈ ਵੀ ਸਰ ਆ ਗਏ। ਚਲੋ ਬਹੁਤ ਵਧੀਆ ਹੋ ਗਿਆ ਕੰਮ ਸਾਡਾ ਤਾਂ ਹੁਣ ਚੱਲ ਪਏਗਾ ਲੇਬਰ ਰੂਮ ਦਾ, ਨਹੀਂ ਤਾਂ ਖੱਜਲ ਖਰਾਬ ਹੁੰਦੇ ਸੀ ਪੇਸ਼ੈਂਟ।
ਮੈਨੂੰ ਬਹੁਤ ਜ਼ਿਆਦਾ ਹੈਲਪ, ਸਭ ਤੋਂ ਜ਼ਿਆਦਾ ਮੈਨੂੰ ਹੀ ਹੈਲਪ ਹੋਈ ਹੈ, ਕਿਉਂਕਿ ਮੈਂ ਦੋ ਡਿਪਾਰਟਮੈਂਟਾਂ ਦਾ ਕੰਮ ਨਹੀਂ ਸੀ ਦੇਖੋ ਸੰਭਾਲ ਪਾ ਰਹੀ, ਮੇਰੇ ਲਈ ਬਹੁਤ ਮੁਸ਼ਕਿਲ ਸੀ। ਹੁਣ ਮੇਰੇ ਸੀਨੀਅਰ ਮੈਮ, ਮੇਰੇ ਹੈਲਪਫੁਲ ਮੈਮ ਆ ਗਏ ਹੈ, ਹੁਣ ਆਪਣਾ ਡਿਪਾਰਟਮੈਂਟ ਦੇਖਣਗੇ, ਮੈਂ ਇਹਨਾਂ ਨਾਲ ਪੂਰਾ ਸਾਥ ਦਊਂਗੀ।
ਇੱਥੇ ਜਿਹੜੇ ਆਸ਼ਾ ਵਰਕਰ ਹੈ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ।
ਹਾਂਜੀ ਹਾਂ, ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਅਸੀਂ ਤਾਂ ਚਾਹੁੰਦੇ ਸੀਗੇ ਕਿ ਮੈਮ ਜਲਦੀ ਵਾਪਿਸ ਆ ਜਾਣ। ਮੈਡਮ ਦੇ ਆਉਣ ਨਾਲ ਬਹੁਤ ਅੱਛਾ ਚੱਲਣਾ ਹੈ ਕੰਮ।
चांद शर्मा।
हाँ, यहाँ पे डॉक्टर की कमी थी, लेडीज डॉक्टर नहीं थे, दोबारा से डॉक्टर गुरमन को नियुक्त किया, क्या कहेंगे आप?
नहीं, बहुत अच्छा हुआ सर। एक्चुअली वहाँ पे पटियाले जाना पड़ता था, अब यहाँ पे आ गया तो बहुत अच्छा लगा।
नीतू कुमारी। बहुत फायदा हुआ सर, बहुत दिक्कत होता था हम लोग का, डॉक्टर नहीं बैठती थी मैडम तब। 3 दिन से इधर से हम मतलब वापस जा रहे हैं घर लौट लौट कर, मैडम नहीं थी तब। बहुत फायदा हुआ, बहुत अच्छा।
महिलाओं को फायदा हुआ?
हाँ जी, बहुत फायदा हुआ, बहुत अच्छा लग रहा है।
ਬਹੁਤ ਵਧੀਆ ਉਪਰਾਲਾ ਜੀ। ਸਾਡੇ ਇੱਥੇ ਡਾਕਟਰ ਗੁਰਮਨ ਦੇ ਆਉਣ ਨਾਲ ਸਜੇਰੀਅਨ ਵਾਲੇ ਪੇਸ਼ੈਂਟ ਸੀ ਜਿਹੜੇ ਜ਼ਿਆਦਾਤਰ ਰੈਫਰ ਹੋ ਰਹੇ ਸੀਗੇ ਜਾਂ ਜਿਨ੍ਹਾਂ ਦਾ ਘੱਟ HB ਸੀਗਾ, ਉਹ ਪੇਸ਼ੈਂਟ ਹਰਾਸਮੈਂਟ ਹੁੰਦੇ ਸੀਗੇ, ਉਹਨਾਂ ਨੂੰ ਜਾਂ ਮਾਤਾ ਕੁਸ਼ਲਿਆ ਜਾਂ ਰਜਿੰਦਰਾ ਰੈਫਰ ਕੀਤਾ ਜਾਂਦਾ ਸੀਗਾ। ਮੈਡਮ ਦੇ ਆਉਣ ਨਾਲ ਜਿੰਨੇ ਵੀ ਮਤਲਬ ਕਿ ਵਿਚਾਰੇ ਗਰੀਬ ਪੇਸ਼ੈਂਟ ਨੇ, ਉਹਨਾਂ ਨੂੰ ਕੁਛ ਸਹਾਰਾ ਥੋੜ੍ਹਾ ਬਹੁਤਾ ਮਿਲੇਗਾ, ਕੁਛ ਨਾ ਕੁਛ ਤਾਂ ਟਰੀਟਮੈਂਟ ਮੈਡਮ ਵਧੀਆ ਦਿੰਦੇ ਹੀ ਸੀਗੇ ਇੱਥੇ।
ਤੁਸੀਂ ਦੇਖੋ ਵੀ ਉਹਨਾਂ ਦਾ ਸਵਾਗਤ ਸਟਾਫ ਕਰ ਰਿਹਾ ਹੈ ਔਰ ਜਿਹੜੇ ਮਰੀਜ਼ ਹੈ ਉਹਨਾਂ ਨੂੰ ਇਹਨਾਂ ਦੀ ਨਿਯੁਕਤੀ ਤੋਂ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.